ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਗੇਆਣੇ ਦੇ ਵਿੱਚ। ਨਵਾਂ ਲੰਗੇਆਣਾ ਪਿੰਡ ਆ ਤੇ ਕਾਕੇ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ। ਤਿੰਨ ਗਾਵਾਂ ਕਾਕੇ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਇਸ ਭਰਾ ਦੇ ਕੋਲੇ ਵੀ ਜਿਹੜੀਆਂ ਗਾਵਾਂ ਆਉਂਦੀਆਂ ਉਹ ਬਿਲਕੁਲ ਭਾਅ ਦੇ ਵਿੱਚ ਹੁੰਦੀਆਂ। ਖਰੀਦਦਾਰੀ ਕਰਨ ਲਈ ਜਿਹੜਾ ਤੁਹਾਨੂੰ ਸੌਖਾ ਹੋ ਜਾਂਦਾ ਕਿਉਂਕਿ ਵਾਜਬ ਰੇਟ ਹੁੰਦੇ ਆ ਬਿਲਕੁਲ। ਅੱਜ ਵੀ ਕਾਕੇ ਬਾਈ ਦੇ ਕੋਲੇ ਉਸੇ ਤਰ੍ਹਾਂ ਦੇ ਜਾਨਵਰ ਫੇਰ ਆ ਵਾਜਬ ਭਾਅ ਵਾਲੇ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਕਾਕੇ ਵੀਰੇ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਕੀ ਹਾਲ ਚਾਲ ਆ ਬਾਈ?
ਠੀਕ ਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਵਧੀਆ ਚੱਲੀ ਜਾਂਦਾ ਜੀ ਪ੍ਰੋਗਰਾਮ, ਬਹੁਤ ਸੋਹਣਾ। ਪਹਿਲੋਂ ਵੀ ਅੱਗੇ ਦੋ ਤਿੰਨ ਤੁਹਾਡੇ ਆਉਣ ਤੋਂ।
ਠੀਕ ਆ ਬਾਈ, ਠੀਕ ਆ।
ਹਾਂਜੀ,
ਕਾਕੇ ਬਾਈ ਅੱਜ ਫਿਰ ਕਿੰਨੇ ਜਾਨਵਰ? ਤਿੰਨ?
ਤਿੰਨ ਜਾਨਵਰ ਆ ਜੀ।
ਠੀਕ ਆ ਕਾਕੇ ਬਾਈ, ਪਹਿਲੇ ਨੰਬਰ ਤੇ ਜਿਹੜੀ ਕੰਧ ਨਾਲ ਵੈੜ ਖੜੀ ਲਾਲ ਰੰਗ ਵਾਲੀ, ਕੀ ਡਿਟੇਲ ਆ ਇਹਦੀ ਬਾਈ?
ਇਹਦੀ ਪਹਿਲਣ ਆ ਇਹ, ਮਤਲਬ ਕਿ ਸੱਤ ਅੱਠ ਕਿਲੋ ਬੋਲੀ ਰੱਖ ਲਓ।
ਅੱਛਾ ਠੀਕ ਆ ਵੀਰੇ, ਕਿੰਨੇ ਦਿਨਾਂ ਦੀ ਸੂਈ ਆ?
ਕੱਲ ਕੱਲ ਸੂਈ ਹੈ, ਕੱਲ ਕੱਲ।
ਸੂਈ ਨੂੰ ਕਿੰਨੇ ਦਿਨ ਹੋ ਗਏ ਕਾਕੇ ਬਾਈ? ਕੱਲ ਸੂਈ ਆ, ਫਿਰ ਦੁੱਧ ਤਾਂ ਦੇ ਦੂਗੀ ਦਸ ਗਿਆਰਾਂ ਕਿਲੋ ਬਾਈ?
ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਦੇਊਗੀ ਜੀ।
ਠੀਕ ਆ ਕਾਕੇ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਦਾ ਛੱਬੀ ਹਜ਼ਾਰ ਰੁਪਈਆ ਜੀ।
ਦੇਣ ਲੈਣ ਵਾਲਾ ਜਾਵਾਂ।
ਹਾਂ, ਮਗਰ ਦਾ ਬੱਚਾ ਨਾੜੂਆ ਨਾਲ ਆ ਬਿਲਕੁਲ।
ਠੀਕ ਆ, ਇਹਦੇ ਵਿੱਚੋਂ ਠੀਕ ਆ ਬਾਈ, ਲਾਡ ਪਿਆਰ ਹੋ ਜੂ ਇਹਦੇ ਵਿੱਚੋਂ ਬਾਈ?
ਧਾਰ ਪੋਲੀ, ਜੂੜ ਲਾ ਨਾ ਲਾ।
ਸੀਲ ਆ ਹੈ। ਠੀਕ ਆ ਬਾਈ। ਲੈ ਵੀ ਮਿੱਤਰੋ, ਛੱਬੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ। ਪਹਿਲਣ ਵੈੜ ਆ। ਪਹਿਲਣ ਆ ਕਿ ਦੂਜੇ ਸੂਏ ਬਾਈ?
ਪਹਿਲਣ ਪਹਿਲਣ
ਪਹਿਲਣ ਸੂਈ ਸਵਾਈ ਇੱਕ। ਤੋਰਦੀ ਵੀਰੇ ਮਾੜਾ ਜੀ, ਖੋਲਦੀ। ਲੈ ਵੀ ਮਿੱਤਰੋ, ਰੇਟ ਇਹਦਾ ਛੱਬੀ ਹਜ਼ਾਰ ਰੁਪਈਆ ਵਾ, ਮਾਨਤਾਨ ਹੋ ਜਾਊਗਾ। ਵੈੜ ਚੰਗੀ ਆ, ਬਰੀਕੀ ਚੰਗੀ ਆ ਸਾਰੀ, ਤੁਸੀਂ ਦੇਖ ਸਕਦੇ ਆ ਬਈ ਮਿੱਤਰੋ।
ਬੱਚੇ ਦਾ ਕਰਦੀ, ਬੱਚਾ ਬੱਚਾ ਉੱਥੇ ਬੱਚਾ
ਹਾਂ, ਬੱਚੇ ਦਾ ਤਾਂ ਕਰਦੀਆਂ ਹੀ ਆ ਬਾਈ ਕ੍ਰੋਸ ਆ।
ਮਾੜਾ ਜਿਹਾ, ਕੋਈ ਨਹੀਂ। ਆ ਬੱਚਾ ਹਜੇ, ਬੱਚਾ ਹਜੇ ਅੱਠ ਕਿਲੋ ਬੋਲੀ ਆ, ਠੰਡੀ ਸੀਲ, ਜੂੜ ਲਾ ਨਾ ਲਾ,
ਠੀਕ ਆ ਬਾਈ, ਬਸ ਠੀਕ ਆ। ਮੈਂ ਕਹਿਣ ਤੋਂ ਭਾਵ ਆ ਵੀ ਦੁੱਧ ਪੀਣ ਵਾਲੇ ਤੇ ਫੁੱਲ ਕੰਮ ਦੀ ਆ।
ਫੁੱਲ ਕੰਮ ਦੀ, ਸਸਤਾ ਮਾਲ।
ਠੀਕ ਆ, ਠੀਕ ਆ। ਮੈਂ ਵੀ ਕਾਕੇ ਬਾਈ ਦੇ ਸਸਤੇ ਭਾਈ ਹੁੰਦੇ ਆ, ਗੱਲ ਸਹੀ ਆ ਵੀ। ਛੱਬੀ ਹਜ਼ਾਰ ਰੁਪਈਆ ਮੁੱਲ ਆ ਕੋਈ ਯਾਰ ਗਾਂ ਦਾ। ਗਾਂ ਵੀ ਦਸ ਗਿਆਰਾਂ ਕਿਲੋ ਦੁੱਧ ਦੇਣ ਵਾਲੀ ਆ, ਤਾਜੀ ਸੂਈ ਹੋਈ ਆ ਬਿਲਕੁਲ, ਬੌਲੇ ਦੇ ਵਿੱਚ ਅੱਠ ਕਿਲੋ ਬੌਲੀ ਆ ਬਾਈ। ਦੋ ਨੰਬਰ ਤੇ ਵੈੜ ਆ ਜਿਹੜੀ ਵੀਰੇ, ਦੋ ਨੰਬਰ ਵਾਲੀ
ਹਾਂਜੀ, ਦੋ ਨੰਬਰ ਵਾਲੀ ਵਾਂਗ ਵੱਛੀ ਆ ਜਿਹਨੂੰ ਢਾਈ ਤੋਂ ਤਿੰਨ ਮਹੀਨੇ ਹੋ ਗਏ ਸੂਈ ਨੂੰ, ਵੱਛੀ ਆ ਪਿੱਛੇ।
ਪਿੱਛੇ ਵੱਛੀ ਆ ਹੈ।
ਹਾਂਜੀ, ਨੌ ਲੀਟਰ ਦੁੱਧ ਆ,
ਠੀਕ ਆ ਬਾਈ, ਤੇ ਚਵਾਈ ਕਿਵੇਂ ਕਾਕੇ ਬਾਈ?
ਡੱਬੀ ਵੱਛੀ।
ਕਾਕੇ ਬਾਈ ਚਵਾਈ ਕਿਵੇਂ ਇਹਦੀ?
ਹਾਂਜੀ, ਪੂਰੀ ਚਵਾਈ ਨੰਬਰ ਇੱਕ ਟੌਪ ਦੀ, ਚਿੱਟਾ ਦੁੱਧ।
ਚਵਾਈ ਚਵਾਈ ਓਕੇ, ਕੀ ਰੇਟ ਰਹੂਗਾ ਕਾਕੇ ਬਾਈ?
ਪੱਚੀ ਹਜ਼ਾਰ, ਪੱਚੀ ਹਜ਼ਾਰ।
ਹਾਂਜੀ, ਕਿਆ ਬਾਤ ਆ, ਕੱਢੀ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਵੱਛੀ ਮਗਰ ਆ, ਨੌਂ ਕਿਲੋ ਦੁੱਧ ਤਿਆਰ ਆ, ਦੋਵਾਂ ਮਹੀਨਿਆਂ ਦੀ ਸੂਈ ਆ ਬਾਈ ਇਹ।
ਬਾਈ ਦੋਵਾਂ ਤੋਂ ਢਾਈਆਂ ਦੀ।
ਠੀਕ ਆ, ਦੋ ਤੋਂ ਢਾਈਆਂ ਦੀ। ਓਕੇ, ਲੈ ਵੀ ਥਣ ਥੁਣ ਚੰਗਾ, ਗਾਂ ਦੀ ਕੁਆਲਿਟੀ ਇਹਦੀ ਵੀ ਚੰਗੀ ਆ ਬਾਈ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਦੇਖੋ ਕਿਰਾਂ ਦੀ ਮਈ ਮਿੱਤਰੋ, ਕਿਉਂ ਕਿ ਹੈ ਨਾ ਟਿਕਾਣੇ ਤੇ ਤੀਰ ਫਿਰ, ਕਿਉਂਕਿ ਇੱਕ ਤਾਂ ਬਈ ਵੈੜ ਚੰਗੀ ਆ, ਦੂਜਾ ਰੇਟ ਛੱਬੀ ਪੱਚੀ ਹਜ਼ਾਰ ਆ, ਤੇ ਤੀਜੀ ਵੱਛੀ ਮਗਰ ਆ, ਚੌਥਾ ਥਣ ਲੇਵਾ ਚੰਗਾ ਵਾ, ਤੇ ਪੰਜਵਾਂ ਗੋਣਾ ਦੇ ਵਿੱਚ ਪ੍ਰਿੰਟ ਦੀ ਬਹੁਤ ਸੋਹਣੀ ਆ। ਸਾਰਾ ਜਿਹੜਾ ਗੱਲਬਾਤ ਪੂਰੀ ਟਿਕਾਣੇ ਆ, ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਬਾਕੀ ਇਹ ਸੀਗੀ ਦੋ ਨੰਬਰ ਤੇ। ਤਿੰਨ ਨੰਬਰ ਤੇ ਕਾਕੇ ਬਾਈ ਜਿਹੜੀ ਡੱਬੀ ਗਾ।
ਇਹਨੂੰ ਡੇਢ ਮਹੀਨਾ ਹੋ ਗਿਆ ਬਣੀ ਨੂੰ, ਪੌਣੇ ਤੋਂ ਡੇਢ, ਪੱਚੀ ਹਜ਼ਾਰ ਦੀ, ਸੱਤ ਕਿਲੋ ਦੁੱਧ ਹੈ।
ਅੱਛਾ ਠੀਕ ਆ, ਰੇਟ ਕਿੰਨਾ?
ਪੱਚੀ।
ਪੱਚੀ ਹਜ਼ਾਰ। ਅੱਜ ਤਾਂ ਕਾਕੇ ਬਾਈ ਫਿਰ ਪੱਚੀ ਪੱਚੀ ਵਾਲੇ ਕੰਮ ਕਰਤਾ ਸਾਰਿਆਂ ਦਾ।
ਉਹ ਯਾਰ ਹਜ਼ਾਰ ਹਜ਼ਾਰ ਪੰਦਰਾਂ ਸੌ ਰੁਪਈਏ ਨਾਲ ਮੈਂ ਮਰ ਜਾਂਦਾ ਬਾਈ।
ਹਾਂ ਠੀਕ ਆ ਫਿਰ ਕਾਕੇ ਬਾਈ, ਲੰਮਾ ਸਮਾਂ ਚੱਲਣਾ ਤੇ ਵਿਰਚਣਾ ਹੀ ਪੈਣਾ ਬਾਈ।
ਹਾਂਜੀ
ਵੈੜ ਕਾਕੇ ਇਹ ਵੀ ਬਰੀਕੀ ਦੀ ਜੇ ਗੱਬਣ ਨਿਕਲ ਆਈ ਤਾਂ ਟਿਕਾਣੇ ਲੱਗ ਜੂ ਤੀਰ ਹਨਾ। ਕਾਕੇ ਇਹੋ ਜਿਹੀ ਵੱਛੀ ਵੀ ਮਿਲਦੀ ਸਤਾਰਾਂ ਅਠਾਰਾਂ ਹਜ਼ਾਰ ਦੀ।
ਹਾਂਜੀ, ਵੱਛੀ ਕਿਆ ਬਾਤ ਆ, ਲੱਖ ਰੁਪਈਏ ਦੀ ਵੱਛੀ ਹੈ ਜੇ ਰਹੇ ਤੇ ਅੱਜ ਇਹਨਾਂ ਦਾ ਕੋਈ ਮੋਬਾਈਲ ਨਹੀਂ ਹੁੰਦਾ ਪੱਚੀ ਹਜ਼ਾਰ ਦਾ ਚੰਗਾ।
ਹਾਂ ਨਹੀਂ ਦਿੰਦਾ ਬਾਈ, ਸਹੀ ਗੱਲ ਆ ਵੀਰੇ। ਹੂੰ, ਕੱਦ ਕੁੱਦ ਵੇਲ ਵਾਲੀ ਵੈੜ ਆ। ਡੇਢ ਤੋਂ ਦੋ ਮਹੀਨੇ ਹੋ ਗਏ ਬਾਈ।
ਹਾਂਜੀ,
ਠੀਕ ਆ ਬਾਈ ਕਾਕੇ ਵੀਰੇ, ਠੀਕ ਆ ਬਾਈ। ਇਹ ਤਿੰਨ ਜਾਨਵਰ ਸੀ ਕਾਕੇ ਬਾਈ, ਨੰਬਰ ਦਈ ਕਰਾਂ ਦੀ ਵੀਰੇ।
ਉਹਨਾਂ ਬੰਦਿਆਂ ਨੇ ਮਤਲਬ ਕਿ ਆਪਦੀ ਆਪ ਸਾਨੂੰ ਕਿਹਾ, ਗੁਰਸਿੱਖ ਬੰਦੇ ਸੀ, ਅਸੀਂ ਨਹੀਂ ਟੀਕਾ ਧਰਾਇਆ, ਅਸੀਂ ਨਾ ਸਹੁੰ ਖਾਣੀ ਉਹਦੇ ਵੀ ਟੀਕਾ ਧਰਾਇਆ।
ਹਾਂ ਹੂੰ ਹੂੰ
ਪਹਿਲੋਂ ਧਰਾਈ ਫਿਰ ਗਈ ਦੁਬਾਰਾ ਦੂਜਾ ਕਰ ਗਈ ਗੱਭ ਡੋਕਾ, ਗਾਂ ਸੌਂਦੀ ਐ, ਸ਼ੱਕ ਸਾਨੂੰ ਵੀ ਇਹ ਪੌਣੇ ਕੁ ਤੋਂ ਦੀ ਹੈਗੀ ਐ।
ਠੀਕ ਆ ਵੀ, ਮਤਲਬ ਪਹਿਲਾ ਭਰਾ। ਹਾਂ ਠੀਕ ਆ, ਠੀਕ ਆ ਬਾਈ।
ਉਹਨਾਂ ਨੇ ਧਰਾਇਆ ਮਾਲਕਾਂ ਨੇ ਵੀ ਅਸੀਂ ਧਰਾ ਸਹੁੰ ਖਾਈਏ ਝੂਠੀ, ਅਸੀਂ ਧਰਾ ਅਸੀਂ ਕਹਾਂਗੇ ਅਸੀਂ ਧਰਾਇਆ।
ਹਾਂ ਸਹੀ ਗੱਲ ਆ ਬਾਈ, ਸਿਆਣੀ ਗੱਲ ਆ। ਪੱਚੀ ਹਜ਼ਾਰ ਰੁਪਈਏ ਫਿਰ ਦੋ ਚਾਰ ਹਜ਼ਾਰ ਨਫਾ ਲੈਣਾ
ਹਾਂਜੀ, ਵੇਚਣ ਵਾਲੇ ਬੰਦੇ ਵੀ ਮੇਰੇ ਨਾਲ ਮੇਰੇ ਭੈਣ ਭਰਾ ਜਿਹੜੇ ਵੇਚਣ ਵਾਲੇ ਵੀ ਸੰਪਰਕ ਕਰਿਆ ਕਰੋ, ਤੇ ਜਿਹੜੇ ਵੇਚਣੇ ਹੁੰਦੇ ਆ ਮੈਂ ਦੂਜਾ ਗੂਗਲ ਪੇ ਪੈਸੇ ਕਰ ਦਿੰਦਾ।
ਜੀ। ਹਾਂ ਵੇਚਣ ਵਾਲੇ ਨੂੰ ਕਾਕਾ ਭਾਅ ਨਾ ਦੇ ਦਿੰਦਾ ਹਨਾ।
ਹਾਂਜੀ, ਕਿਰਾਇਆ ਭਾੜਾ ਦੇ ਦਿੰਦੇ, ਪੈਸੇ ਤੋਂ ਗੂਗਲ ਪੇ ਕਰ ਦਿੰਦੇ, ਜੇ ਪਸ਼ੂ ਪਸੰਦ ਹੋਵੇ ਵਧੀਆ, ਮਤਲਬ ਭਾਅ 'ਚ ਦੋ ਹਜ਼ਾਰ ਰੁਪਏ ਸਾਨੂੰ ਬਚਦਾ ਹੋਏ ਬਹੁਤ ਹੈ।
ਠੀਕ ਆ। ਹਾਂ ਬਹੁਤ ਆ।
ਉਹ ਪਸ਼ੂ ਸਾਨੂੰ ਸੰਪਰਕ ਕਰਿਆ ਕਰੋ, ਵੀਡੀਓ ਪਾਇਆ ਕਰੋ ਮੈਨੂੰ।
ਹਾਂ
ਮੇਰਾ WhatsApp ਚੱਲਦਾ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, ਆਨਲਾਈਨ ਪੈਸੇ ਪਾਇਆ ਕਰੂੰਗਾ ਤੇ ਮੈਨੂੰ ਪਸ਼ੂ ਭੇਜ ਦਿਆ ਕਰਨ, ਪਰ ਹੋਵੇ ਚੰਗਾ, ਨੌਕਸ ਵਾਲਾ ਪਸ਼ੂ ਨਹੀਂ ਲੈਣਾ।
ਠੀਕ ਆ ਬਾਈ। ਹਾਂ ਹਾਂ ਵੀ ਮਤਲਬ ਮੈਂ ਵੀ ਅੱਗੇ ਹਾਂ ਦੇਣਾ ਹੀ ਆ।
ਨੌਕਸ ਵਾਲਾ ਬੰਦਾ ਫੋਨ ਵੀ ਨਾ ਕਰੇ ਆਪਾਂ ਨੂੰ, ਨਾ ਆਪਾਂ ਨੌਕਸ ਵਾਲਾ ਕਿਹਨੂੰ ਦੇਣਾ, ਲਾਂਭਾ ਪੁੱਤ ਪਟਾਉਣਾ।
ਹਾਂ
ਤੇ ਇਹ ਧੀਆਂ ਪੁੱਤਾਂ ਮਾਰੇ ਕਮਾਈ ਕਰਦੇ ਆ ਬਾਈ, ਜਿੰਨਾ ਮਾਰੇ ਜਿਹੜੇ ਬੱਚੇ ਲਾਉਂਦੇ ਬੱਚੇ ਮਰ ਜਾਂਦੇ ਉਹਨਾਂ ਦੇ।
ਹਾਂ ਸਹੀ ਗੱਲ ਆ ਬਾਈ, ਬਿਲਕੁਲ ਕਾਕੇ ਬਾਈ।
ਜਿਹੜਾ ਹੁਣ ਇਹਦੇ ਮਗਰ ਹੈ ਨਹੀਂ ਤੇ ਹੈ ਨਹੀਂ ਗਾ, ਇਹਦੇ ਵੱਛੀ ਲਾ ਲਈ ਹੈ ਨਹੀਂ ਗਾ, ਉਹ ਵੱਛੀ ਖੜੀ ਮੈਂ ਮਗਰ ਲਾ ਦੇਣਾ।
ਹਾਂ ਹਾਂ
ਇਹ ਕੰਮ ਬਿਲਕੁਲ ਨਹੀਂ ਕਰਨਾ, ਗਲਤ ਕੰਮ ਕਰਾਂਗੇ ਲੇਖਾ ਜੋਖਾ ਇੱਥੇ ਦੇਣਾ ਪੈਣਾ।
ਸਹੀ ਗੱਲ ਆ ਕਾਕੇ ਬਾਈ,
ਹੁਣ ਤਾਂ ਨਾਲੇ ਛੇਤੀ ਰੱਬ ਤੇਰਾ ਬਾਪ ਖਾਂਦਾ।
ਬਿਲਕੁਲ ਬਿਲਕੁਲ। ਕਾਕੇ ਬਾਈ ਫਿਰ ਨੰਬਰ ਦੇਈ ਕਰਾਂ ਦੀ ਆਪਦਾ।
ਮੇਰਾ ਨੰਬਰ ਜੀ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, WhatsApp ਚੱਲਦਾ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, ਅਠਾਈ ਨੌ ਇਕੱਤੀ।
ਹਾਂ ਇੱਕ ਵਾਰੀ ਹੋਰ ਬੋਲ ਦੇ। ਠੀਕ ਆ। ਲੈ ਵੀ ਮਿੱਤਰੋ, ਕਾਕੇ ਬਾਈ ਨਾਲ ਕਰਿਆ ਕਰੋ ਸੰਪਰਕ, ਲੈਣਾ ਵੇਚਣਾ। ਬਾਈ ਦਾ ਦਿਲ ਵੱਡਾ ਵਾ, ਗੱਲਬਾਤ ਪਸ਼ੂ ਵੀ ਪੂਰੇ ਟਿਕਾਣੇ ਦੇ ਹੁੰਦੇ ਆ, ਜਾਨਵਰ ਵੀ ਬਾਈ ਭਾਅ ਦੇ ਵਿੱਚ ਬਾਈ ਹਜ਼ਾਰ ਦੋ ਹਜ਼ਾਰ ਨਫੇ ਨਾਲ ਦੇ ਦਿੰਦਾ ਹੁੰਦਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ।